ਤਾਂ ਸੈਂਕੜੇ ਹੀ ਲੋਕ ਬੀਜੇਪੀ ਅਤੇ ਕਾਂਗਰਸ ਪਾਰਟੀ ਦਾ ਪੱਲਾ ਛੱਡ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ। ਇਸ ਸੰਬੰਧੀ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਵਿਧਾਇਕ ਅਸ਼ੋਕ ਪ੍ਰੈਸ਼ਰ ਪੱਪੀ ਨੇ ਜਾਣਕਾਰੀ ਦਿੱਤੀ ਹੈ। ਦੱਸ ਦਈਏ, ਉਹਨਾਂ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਹ ਜਿਹੜੇ ਨੌਜਵਾਨ ਨੇ ਜੋ ਕਿ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ, ਇਹ ਸਾਡਾ ਇੱਕ ਪਰਿਵਾਰ ਹੈ। ਉਹਨਾਂ ਨੇ ਕਿਹਾ ਹੈ ਕਿ ਮਾਨ ਸਰਕਾਰ ਦੇ ਕੰਮਾਂ ਨੂੰ ਦੇਖਦੇ ਹੋਏ ਇਹਨਾਂ ਲੋਕਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਇਆ ਗਿਆ ਅਤੇ ਦੂਸਰੀ ਪਾਰਟੀ ਦੀਆਂ ਨੀਤੀਆਂ ਤੋਂ ਇਹ ਲੋਕ ਪਰੇਸ਼ਾਨ ਸੀਗੇ, ਇਸ ਲਈ ਇਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ।
ਦੇਖੋ, ਇਹ ਬੀਜੇਪੀ ਤੇ ਕਾਂਗਰਸ ਦੋਨਾਂ ਦੇ ਵਿੱਚੋਂ ਅੱਜ ਆਮ ਆਦਮੀ ਪਾਰਟੀ ਦੀ ਨੀਤੀਆਂ ਨੂੰ ਦੇਖਦੇ ਹੋਏ ਤੇ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖਦੇ ਹੋਏ ਹਲਕਾ ਸੈਂਟਰ ਦੇ ਵਿੱਚ ਸਾਡੇ ਪਰਿਵਾਰ ਦੇ ਵਿੱਚ ਮੱਕੜ ਜੀ ਔਰ ਸਾਰੇ ਯੂਥ ਯੰਗ ਜਿਹੜੇ ਮੇਰੇ ਵੀਰ ਨੇ, ਉਹ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਵਾਧਾ ਕਰ ਰਹੇ ਆ। ਮੈਂ ਜਿੱਥੇ ਸਾਰਿਆਂ ਨੂੰ ਜੀ ਆਇਆਂ ਆਖਦਾ, ਵੱਡੇ ਭਾਈ ਸੀਨੀਅਰ ਡਿਪਟੀ ਮੇਅਰ ਰਕੇਸ਼ ਪ੍ਰਾਸ਼ਰ ਦੀ ਅਗਵਾਈ 'ਚ ਜੋਲੀ ਜੀ, ਮੰਨਾ ਜੀ, ਟੈਂਕੀ ਜੀ, ਸਾਰੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਕਪਲ ਜੀ, ਆਪਣੇ ਬੀਜੇਪੀ ਦੇ ਨਾਲ ਵਿਜੇ ਸਿੰਘ ਜੀ, ਬੀਜੇਪੀ ਦੇ ਜਿੰਨੇ ਵੀ ਸਾਥੀ ਆਏ ਆ, ਇਹਨਾਂ ਨੂੰ ਅਸੀਂ ਆਪਣੇ ਵੱਲੋਂ, ਰੰਗਾ ਜੀ, ਚੱਡਾ ਜੀ, ਸਾਰੇ ਪਰਿਵਾਰ ਵੱਲੋਂ, ਆਮ ਆਦਮੀ ਪਾਰਟੀ ਦੇ ਪਰਿਵਾਰ ਵੱਲੋਂ ਇਹਨਾਂ ਨੂੰ ਜਿੱਥੇ ਜੀ ਆਇਆਂ ਆਖਦੇ ਆ, ਧਰਮਪੁਰਾ ਸਾਹਿਬ ਵੀ ਸਾਡੇ ਨਾਲ ਨੇ ਔਰ ਅਸੀਂ ਇਹਨਾਂ ਨੂੰ ਇਸ ਗੱਲ ਦਾ ਵੀ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਰਦਾਰ ਭਗਵੰਤ ਸਿੰਘ ਮਾਨ ਦਾ ਜੋ ਪੰਜਾਬ ਦੇ ਪ੍ਰਤੀ ਕੰਮ ਕਰਨ ਦਾ ਨਜ਼ਰੀਆ ਵਾ, ਉਹਨੂੰ ਦੇਖਦੇ ਹੋਏ ਅੱਜ ਲੋਕ ਸੋਚ ਰਹੇ ਆ ਵੀ ਇਹੋ ਜਿਹਾ ਮੁੱਖ ਮੰਤਰੀ ਜਿਹੜਾ ਪੰਜਾਬ ਦੇ ਹਰ ਛੋਟੇ ਤੋਂ ਛੋਟੇ ਮਿਹਨਤੀ ਬੰਦੇ ਲਈ ਔਰ ਵੱਡੇ ਤੋਂ ਵੱਡੇ ਕਾਰੋਬਾਰੀਆਂ ਲਈ, ਸਾਰਿਆਂ ਬਾਰੇ ਪੰਜਾਬ ਨੂੰ ਉਹੀ ਰੰਗਲਾ ਪੰਜਾਬ, ਹੱਸਦਾ ਪੰਜਾਬ, ਪੰਜ ਦਰਿਆਵਾਂ ਦੀ ਧਰਤੀ ਪੰਜਾਬ, ਉਹਨੂੰ ਬਣਾਉਣ ਲਈ ਆਪਣੀ ਜੋ ਮਿਹਨਤ ਕਰ ਰਿਹਾ ਵਾ। ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ ਵਾ, ਪੰਜਾਬ ਦਾ ਕੋਈ ਵੀ ਫੈਸਲਾ, ਚਾਹੇ ਪਾਣੀਆਂ ਦਾ ਹੋਵੇ, ਚਾਹੇ ਪੰਜਾਬ ਦੇ ਗੱਲ ਕਰਨ ਦਾ ਮੌਕਾ ਹੋਵੇ, ਸਰਦਾਰ ਭਗਵੰਤ ਸਿੰਘ ਮਾਨ ਆਪਣੀ ਗੱਲ ਦੇ ਉੱਤੇ ਜੋ ਕਹਿੰਦੇ ਆ ਉਹ ਕਰਕੇ ਦਿਖਾਉਂਦੇ ਆ। ਮੈਂ ਅੱਜ ਹਲਕਾ ਸੈਂਟਰ ਦਾ ਸੇਵਾਦਾਰ ਹੋਣ ਦੇ ਨਾਤੇ ਮੱਕੜ ਜੀ ਨੂੰ ਔਰ ਸਮੁੱਚੇ ਜਿੰਨੇ ਮੇਰੇ ਸਾਥੀ ਅੱਜ ਆਏ ਆ ਆਮ ਆਦਮੀ ਪਾਰਟੀ ਦੇ ਪਰਿਵਾਰ 'ਚ ਵਾਧਾ ਕਰਨ ਲਈ ਔਰ ਪਰਿਵਾਰ ਦੇ ਮੈਂਬਰ ਬਣੇ ਆ, ਮੈਂ ਅੱਜ ਇਹਨਾਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਕਿ ਤੁਹਾਡੇ ਕਿਸੇ ਵੀ ਕੰਮ ਨੂੰ, ਕਿਸੇ ਵੀ ਕੰਮ ਲਈ ਤੁਸੀਂ ਆਓਗੇ ਤੇ ਪਾਰਟੀ ਦੇ ਵਿੱਚ ਤੁਹਾਡਾ ਬਣਦਾ ਮਾਨ ਸਨਮਾਨ ਜੋ ਹੋਊਗਾ ਉਹ ਵੀ ਤੁਹਾਨੂੰ ਦਾਂਗੇ।
ਤੇ ਵਿਧਾਇਕ ਸਾਹਿਬ, ਕਿੰਨੇ ਕੁ ਲੋਕ ਨੇ ਜਿਹੜੇ ਅੱਜ ਜਿਹੜੇ ਸ਼ਾਮਲ ਹੋਏ?
ਦੇਖੋ, ਬੰਦੇ ਸਾਡੇ ਪਰਿਵਾਰ ਦੇ 10 ਬੰਦੇ ਅਗਰ ਆਏ ਨੇ ਤੇ ਮੈਂ ਸਮਝਦਾ ਦਸੇ ਹੀ ਜਿਹੜੇ ਬੰਦੇ ਨੇ, ਇਹ ਘੱਟੋ ਘੱਟ 1000 ਬੰਦੇ ਦੇ ਨਾਲ ਜੁੜਨ ਵਾਲਾ ਕੰਮ ਹੋਇਆ ਅੱਜ ਮੇਰਾ।
ਅੱਛਾ ਐਮਐਲਏ ਸਾਹਿਬ, ਗੱਲ ਕਰੀਏ ਭਾਰਤ ਤੇ ਪਾਕਿਸਤਾਨ ਦੀ ਜਿਹੜੀ ਸਥਿਤੀ ਹੈ ਦਿਨ ਬਰ ਦਿਨ ਤਣਾਅਪੂਰਨ ਹੋ ਰਹੀ, ਰਾਤੀ ਵੀ ਧਮਾਕੇ ਹੋਏ, ਰੋਕੇਟ ਵਗੈਰਾ ਵੀ ਮਿਲੇ ਗਿਰੇ ਹੋਏ ਪੰਜਾਬ ਦੇ ਸਰਹੰਦਾਂ ਦੇ ਨੇੜੇ ਪਿੰਡਾਂ ਦੇ, ਉਹਨੂੰ ਕਿਸ ਕਹਿੰਦੇ ਜੀ ਤੁਸੀਂ?
ਦੇਖੋ, ਆਪਣਾ ਦੋਸਤ ਬਦਲਿਆ ਜਾ ਸਕਦਾ, ਪੜੋਸੀ ਨਹੀਂ ਬਦਲਿਆ ਜਾ ਸਕਦਾ।
ਬਰਾਬਰ ਕਰੋ ਜੀ।
ਸਾਡਾ ਜਿਹੜਾ ਪੜੋਸੀ ਮੁਲਕ ਆ, ਸੰਨ 47 ਤੋਂ ਸਾਡੇ ਨਾਲ ਆਜ਼ਾਦ ਹੋ ਕੇ ਜਦੋਂ ਇਹਦੀ ਵੰਡ ਹੋਈ ਆ, ਉਦੋਂ ਦੀ ਤੇ ਅੱਜ ਤੱਕ ਇਸ ਪੜੋਸੀ ਮੁਲਕ ਦਾ, ਪਾਕ ਦਾ ਲਾ ਲਈਏ, ਪਾਕਿਸਤਾਨ ਦਾ, ਇਹਨਾਂ ਦੇ ਨਾ ਪਹਿਲਾਂ ਸੂਈ ਬਣਦੀ ਸੀ, ਨਾ ਅੱਜ ਦੇ ਦਿਨ ਸੂਈ ਬਣਦੀ ਆ। ਪਰ ਇਹਨਾਂ ਦੀ ਸੋਚ ਜਿਹੜੀ ਆ, ਹਮੇਸ਼ਾ ਅੱਤਵਾਦ ਦੇ ਨਾਲ ਜੁੜੀ ਹੋਈ ਆ। ਇਹਨਾਂ ਨੇ ਕਦੇ ਆਪਣੇ ਘਰ 'ਚ ਨਹੀਂ ਸ਼ਾਂਤੀ ਰੱਖੀ, ਕਦੇ ਇਹਨਾਂ ਨੇ ਆਪਣੇ ਪੜੋਸੀ ਨਾਲ ਨਹੀਂ ਸ਼ਾਂਤੀ ਰਹਿਣ ਦਿੱਤੀ। ਇਹ ਐਸੀ ਪਤਾ ਨਹੀਂ ਕਿਹੜੀ ਮੁਲਕ ਦਾ ਇਹ ਸਿਰਜਣਾ ਹੋਈ ਆ। ਇਹ ਹਮੇਸ਼ਾ ਹੀ ਹਮੇਸ਼ਾ ਖੂਨ ਖਰਾਬੇ ਵਾਲੀ ਝਾਕਣ ਵਾਲਾ ਮੁਲਕ ਆ ਇਹ। ਪਰ ਮੈਂ ਇਹਨੂੰ ਅੱਜ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਕਿ ਭਾਰਤ ਜਿਹੜਾ ਵਾ, ਅੱਜ ਇੱਥੇ ਜੇ ਤੁਹਾਡੇ ਤਾਂ ਸੂਈ ਨਹੀਂ ਬਣ ਸਕੀ, ਅੱਜ ਇੱਥੇ ਕੁੜੀਆਂ ਜਹਾਜ਼ ਉਡਾਉਂਦੀਆਂ ਵੀ ਆ ਤੇ ਕੁੜੀਆਂ ਜਹਾਜ਼ ਬਣਾਉਂਦੀਆਂ ਵੀ ਆ। ਪਰ ਤੁਸੀਂ ਇਸ ਕੰਮ ਤੋਂ ਬਾਜ਼ ਆ ਜਾਓ, ਨਹੀਂ ਤਾਂ ਤੁਹਾਡਾ ਇਸ ਕੰਮ ਦੇ ਵਿੱਚ ਹੁਣ ਜਿਵੇਂ ਪੰਜਾਬੀ 'ਚ ਕਹਿੰਦੇ ਨਾ, ਐਂਡ ਵਾਲੀ ਉਹ ਗੱਲ ਆ। ਹੁਣ ਪਾਣੀ ਸਿਰ ਤੋਂ ਲੰਘ ਚੁੱਕਿਆ ਵਾ, ਘੜਾ ਪਾਣੀ ਦਾ ਭਰਿਆ ਹੋਇਆ ਵਾ। ਹੁਣ ਵੀ ਜੇ ਬਾਜ਼ ਨਾ ਆਏ, ਜਿਵੇਂ ਪਰਸੋਂ ਕੀਤਾ ਵਾ, ਕੱਲ੍ਹ ਕੀਤਾ ਵਾ, ਇਦੂੰ ਜ਼ਿਆਦਾ ਮਾੜਾ ਇਹਨਾਂ ਨੂੰ ਦਿਨ ਦੇਖਣਾ ਪਊਗਾ, ਕਿਉਂਕਿ ਅੱਜ ਸਵੇਰ ਦੀ ਉਹ ਘਟਨਾ ਲਾ ਲਓ, ਉਹਨਾਂ ਦੇ ਟੈਸਟ ਕਰਦੇ ਕਰਦੇ ਬੰਬ ਉਹਨਾਂ ਦੇ ਆਪਣੇ ਸ਼ਹਿਰ 'ਚ ਫਟ ਗਏ।
ਬਿਲਕੁਲ ਜੀ।
ਇਹਨਾਂ ਲੋਕਾਂ ਦੇ ਕੋਲ ਇੰਨਾ ਕੁ ਤਜਰਬਾ ਤੇ ਗੱਲਾਂ ਬਹੁਤ ਵੱਡੀਆਂ ਕਰਦੇ ਆ, ਅਸੀਂ ਪਰਮਾਣੂ ਚਲਾ ਦਾਂਗੇ, ਉਹ ਚਲਾ ਦਾਂਗੇ। ਇਹ ਭਾਰਤ ਆ, ਇਹ ਪਰਮਾਣੂ ਵਾਲਾ ਬਟਨ ਪਾਕਿਸਤਾਨ ਹੀ ਚੱਲ ਜਾਣਾ ਉਲਟਾ। ਇਹਨੂੰ ਕਹੋ ਵੀ ਬਾਜ ਆ, ਇਨਸਾਨੀਅਤ ਵਾਲਾ ਕੰਮ ਕਰੇ।
ਅੱਛਾ ਐਮਐਲਏ ਸਾਹਿਬ, ਗੱਲ ਕਰੀਏ ਬਠਿੰਡਾ ਦੇ ਵਿੱਚ ਇੱਕ ਜਿਹੜਾ ਪਲੇਨ ਹੈ ਕ੍ਰੈਸ਼ ਹੋਇਆ, ਜਿੱਥੇ ਇੱਕ ਹਰਿਆਣਾ ਦਾ ਨੌਜਵਾਨ, ਉਹਦੀ ਮੌਤ ਵੀ ਹੋ ਗਈ ਹੈ ਤੇ ਜਿਹੜੇ ਲੋਕ ਮੌਕੇ ਤੇ ਮੌਜੂਦ ਸੀ ਉਹਨਾਂ ਕਹਿਣਾ ਅੱਗ ਦੇ ਗੋਲੇ ਹੈ ਆਸਮਾਨ ਤੋਂ ਗਿਰਦੇ, ਜਿਹੜਾ ਹਾਦਸਾ ਹੋਇਆ ਉਹ ਤੋਂ ਕਿਸ
ਦੇਖੋ, ਸਾਡਾ ਜਿਹੜਾ ਇਹ ਸਾਡਾ ਇੱਕ ਲਾ ਲਈਏ, ਅਸੀਂ ਗੁਰੂਆਂ ਪੀਰਾਂ ਦੀ ਧਰਤੀ ਦੇ ਜੰਮਪਲ ਆ, ਉਹਨਾਂ ਦੇ ਧੂੜ ਆਂ ਪੈਰਾਂ ਦੀ ਗੁਰੂਆਂ ਦੀ। ਅਸੀਂ ਤਾਂ ਇਹ ਨਾ ਕੁਰਬਾਨੀਆਂ ਤੋਂ, ਨਾ ਦੇਸ਼ ਭਗਤੀ ਤੋਂ, ਚਾਹੇ ਕੋਈ ਜਹਾਜ਼ ਦਾ ਪਾਇਲਟ ਆ, ਚਾਹੇ ਕੋਈ ਸਾਡਾ ਫੌਜੀ ਆ, ਚਾਹੇ ਕੋਈ ਸਾਡਾ ਦੁਕਾਨਦਾਰ ਆ, ਚਾਹੇ ਕੋਈ ਬੰਦਾ ਰਾਜਨੀਤੀ ਆ, ਜਿੱਥੇ ਦੇਸ਼ ਦੀ ਗੱਲ ਆ ਜਾਂਦੀ ਆ, ਉੱਥੇ ਅਸੀਂ ਸਾਰੇ ਭਾਰਤੀਏ ਇਕਜੁੱਟ ਹੋ ਕੇ ਦੇਸ਼ ਦੇ ਤਿਰੰਗੇ ਦੇ ਨਾਲ ਖੜ੍ਹੇ ਆ। ਜਿੱਥੇ ਤਿਰੰਗੇ ਦੀ ਆਨ ਸ਼ਾਨ ਦੀ ਲੋੜ ਹੋਊਗੀ, ਉੱਥੇ ਪਹਿਲਾਂ ਅਸੀਂ ਕੁਰਬਾਨੀਆਂ ਲਈ ਤਿਆਰ ਆ।
ਪੱਪੀ ਜੀ, ਲਾਸਟ ਸਵਾਲ ਹੈ, ਦੇਖੇ 2027 ਦੀਆਂ ਚੋਣਾਂ ਜਿਹੜੀਆਂ ਆ ਰਹੀਆਂ ਨੇ, ਉਸ ਤੋਂ ਲੱਗਦਾ ਵੀ ਰਾਜਾ ਬੈਂਡ ਤੇ ਖੜ ਗਿਆ, ਬੈਂਡ ਵਜਾ ਦੋਗੇ ਪੂਰਾ?
ਦੇਖੋ, ਬੈਂਡ ਇਹ ਰਾਜਾ ਬੈਂਡ ਵਾਲੇ ਵੀ ਆਪੇ ਹੀ ਬੈਂਡ ਵਜਾਈ ਜਾਂਦੇ ਆ। ਆ ਦੇਖੋ, ਅੱਜ 10 ਪਰਿਵਾਰ ਸਾਡੇ ਨਾਲ ਜੁੜੇ ਆ। ਇਹ ਇਹਨਾਂ ਦੇ ਨਾਲ, ਸਾਰਿਆਂ ਦੇ ਨਾਲ ਭਾਈਚਾਰਾ ਖੁਸ਼ਬੂ ਆ। ਇਹ ਆਮ ਆਦਮੀ ਪਾਰਟੀ ਦੀ ਖੁਸ਼ਬੂ ਆ। ਇਹ ਭਾਈਚਾਰਾ ਵੱਧ ਰਿਹਾ, ਪਰਿਵਾਰ 'ਚ ਉਸੇ 'ਚ ਹੀ ਵਾਧਾ ਹੁੰਦਾ ਜਿੱਥੇ ਕੋਈ ਕੰਮ ਚੰਗਾ ਹੁੰਦਾ ਹੋਵੇ।
ਮੱਕੜ ਦੇ ਸਾਰੇ ਜਿੰਨੇ ਵੀ ਆਮ ਆਦਮੀ ਪਾਰਟੀ ਸ਼ਾਮਲ ਹੋਏ ਆ, ਮੈਂ ਇਹਨਾਂ ਨੂੰ welcome ਕਰਦਾ ਜੀ, ਆਇਆਂ ਆਖਦਾ।
ਮੈਂ ਇਹਨਾਂ ਨੂੰ ਯਕੀਨ ਦਿਵਾਉਂਦਾ ਵੀ ਕੋਈ ਵੀ ਕੰਮ ਇਹਨਾਂ ਦਾ ਰੁਕੂਗਾ ਨਹੀਂ। ਜੋ ਵੀ ਇਹ ਕਹਿਣਗੇ, ਪਬਲਿਕ ਦਾ ਕੋਈ ਵੀ ਕੰਮ ਲੈ ਕੇ ਆਣਗੇ, ਕਾਰਪੋਰੇਸ਼ਨ 'ਚ ਮੈਂ ਬੈਠਾ, ਅਸੈਂਬਲੀ 'ਚ ਅਸ਼ੋਕ ਪਰਾਸ਼ਰ ਪੱਪੀ ਛੋਟਾ ਬ੍ਰਦਰ ਬੈਠਾ, ਕਿਹੜੇ ਕਿਹੜੇ ਕੰਮ ਕਹਿਣਗੇ ਪਹਿਲ ਦੇ ਆਧਾਰ 'ਤੇ ਇਹਨਾਂ ਦੇ ਕੰਮ ਹੋਣਗੇ। ਮੈਂ ਇਹਨਾਂ ਨੂੰ welcome ਕਰਨਾ, ਜੀ ਆਇਆਂ।
ਲੱਗਦਾ ਧਰਮਵੀਰ ਦੀ ਜੋੜੀ ਪੂਰਾ ਕੰਮ ਨਿਭਾਏਗੀ।
ਉਹ ਤਾਂ ਕਰਨੀ ਹੀ ਪਊਗੀ ਜੀ, ਸਰਕਾਰ ਨੇ ਜ਼ਿੰਮੇਵਾਰੀ ਪਾਈ ਹੈ ਤੇ ਕੰਮ ਕਰਨਾ ਪਊਗਾ। ਅਸੀਂ ਸਵੇਰ ਦੇ ਲੱਗੇ ਹੋਏ ਹਾਂ, ਕੱਲ੍ਹ ਹਾਊਸ ਦੀ ਮੀਟਿੰਗ ਹੈ, ਉੱਥੇ ਤੁਹਾਡੇ ਨਾਲ ਮੇਲ ਹੋਊਗਾ।
ਮੈਂ ਬਲਾਕ ਪ੍ਰੈਜ਼ੀਡੈਂਟ ਹਰਵਿੰਦਰ ਜੌਲੀ ਬੋਲ ਰਿਹਾ। ਅੱਜ ਬੀਜੇਪੀ ਅਤੇ ਕਾਂਗਰਸ ਦੇ ਕਈ ਵਰਕਰ, 25-30 ਵਰਕਰ ਪਾਰਟੀ ਛੋੜ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਰਹੇ ਆ। ਉਹਨਾਂ ਨੂੰ ਐਮਐਲਏ ਸਾਹਿਬ ਦੇ ਕੰਮ ਤੋਂ ਬੜਾ ਵਧੀਆ ਲੱਗਿਆ ਵੀ ਐਮਐਲਏ ਸਾਹਿਬ ਦੇ ਦਫ਼ਤਰ ਸੁਣਵਾਈ ਬਹੁਤ ਹੈ, ਵਿਕਾਸ ਜੀ ਵੀ ਬੜੇ ਅੱਛੇ ਹੈ, ਇਹਨਾਂ ਦੇ ਕਰਕੇ ਉਹ ਬੰਦੇ ਆਪਣੀ ਪਾਰਟੀ ਛੱਡ ਕੇ ਇੱਧਰ ਆਉਣ ਲੱਗੇ ਜੀ।
ਲੱਗਦਾ ਵੀ ਜਿਹੜੇ ਇਹਨਾਂ ਦੇ ਕੰਮਾਂ ਨੂੰ ਦੇਖ ਕੇ ਤੇ ਲੋਕ ਸ਼ਾਮਲ ਹੋ ਰਹੇ ਨੇ, ਜਿਹੜਾ ਇਹਨਾਂ ਦਾ ਸੁਭਾਅ ਹੈ ਵਧੀਆ ਐਮਐਲਏ ਸਾਹਿਬ ਦਾ।
ਬਿਲਕੁਲ ਜੀ, ਤੁਸੀਂ ਇਹਨਾਂ ਦੇ ਦਫ਼ਤਰ ਐਮਐਲਏ ਸਾਹਿਬ ਦੇ ਦੇਖੋ, ਉੱਥੇ 150 ਬੰਦਾ 24 ਘੰਟੇ ਬੈਠਾ ਰਹਿੰਦਾ, ਮਿੰਟ 'ਚ ਕੰਮ ਹੋ ਰਿਹਾ ਲੋਕਾਂ ਦੇ, ਕੋਈ ਕਿਸੇ ਨੂੰ ਕਿਸੇ ਕੰਮ ਦੀ ਗਮੀ ਨਹੀਂ ਹੈਗੀ ਵੀ ਇੱਥੇ ਕੰਮ ਨਹੀਂ ਹੋ ਰਹੇ। ਜੇਕਰ ਐਮਐਲਏ ਸਾਹਿਬ ਨਾ ਹੋਣ ਤੇ ਵਿਕਾਸ ਜੀ ਪੂਰਾ ਕੰਮ ਲੋਕਾਂ ਦਾ ਕਰਾ ਰਹੇ ਆ। ਜਿੱਥੇ ਵੀ ਫੋਨ ਕਰਨਾ ਹੁੰਦਾ, 1 ਮਿੰਟ ਤੋਂ ਪਹਿਲਾਂ ਉਹ ਫੋਨ ਕਰਦੇ ਆ ਜੀ।
ਲੱਗਦਾ 2027 ਦੇ ਵਿੱਚ ਰਾਜਾ ਬੈਂਡ ਵਜਾ ਦੂਗਾ।
ਬਿਲਕੁਲ ਵਜਾਵਾਂਗੇ ਜੀ, ਬਿਲਕੁਲ, ਤੇ ਨਾਲ ਐਮਐਲਏ ਸਾਹਿਬ ਨੂੰ ਮੰਤਰੀ ਵੀ ਬਣਾਵਾਂਗੇ ਜੀ।
ਲੁਧਿਆਣਾ ਤੋਂ ਰਾਹੁਲ ਅਰੋੜਾ ਦੀ ਰਿਪੋਰਟ, Punjabi Link Media.